ਭਾਈ ਗੁਰਦਾਸ ਇੱਕ ਥਾਂ ਬੜੀ ਵਧੀਆ ਗੁਰੂ ਦੇ ਸੁਭਾਅ ਦੀ ਕਥਾ ਕਰਦੇ ਨੇ, ਕਹਿੰਦੇ ਨੇ ਗੁਰੂ ਦਾ ਜਿਹੜਾ ਸੁਭਾਅ ਹੈ ਤੇ ਜਿਸ ਤਰੀਕੇ ਨਾਲ ਉਹ ਇਨਸਾਨ ਨਾਲ ਵਰਤਦਾ ਹੈ, ਜ਼ਮੀਨ ਤੇ ਆਸਮਾਨ ਜਿੰਨਾ ਫਰਕ ਹੈ। ਕਿੰਨਾ? ਕਹਿੰਦਾ ਦੇਖੋ, ਕਹਿੰਦਾ ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ। ਅੱਜ ਦਿੱਲੀਓਂ ਅੰਮ੍ਰਿਤਸਰ ਜਾਣਾ ਹੋਏ, ਦਿੱਲੀਓਂ ਭੈਣੀ ਸਾਹਿਬ ਜਾਣਾ ਹੋਏ, ਤਿੰਨ ਸੌ ਚੌਵੀ ਕਿਲੋਮੀਟਰ ਪੈਂਦਾ ਜੇ। ਭਾਈ ਗੁਰਦਾਸ ਕਹਿੰਦਾ ਇੱਕੋ ਹੀ ਕਦਮ ਚੱਲੋ, ਚੱਲੋ ਮਨ ਕਰਕੇ, ਤੁਹਾਡੀ ਯਾਤਰਾ ਸਫਲ ਜੇ। ਇੱਕ ਇੱਕ ਕਦਮ ਤੁਹਾਡੀ ਯਾਤਰਾ ਦੁਗਣੀ ਕਰ ਰਿਹਾ, ਤਿਗਣੀ ਕਰ ਰਿਹਾ, ਚੌਗਣੀ ਕਰ ਰਿਹਾ। ਇੱਕ ਹੀ ਯਾਤਰਾ ਸਾਨੂੰ ਹਜ਼ਾਰਾਂ ਯਾਤਰਾ ਦਾ ਫਲ ਦੇ ਦਿੰਦੀ ਹੈ। ਕਿਵੇਂ? ਇਸ ਵਾਸਤੇ ਕਿ ਸਤਿਗੁਰ ਦੀ ਯਾਤਰਾ ਕਰ ਰਹੇ ਹਾਂ ਅਸੀਂ, ਦੁਨੀਆਦਾਰੀ ਵਾਂਗੂ ਘੁੰਮਣ ਫਿਰਨ ਨਹੀਂ ਜਾ ਰਹੇ, ਅਸੀਂ ਮੌਲਾਂ ਵਿੱਚ ਨਹੀਂ ਘੁੰਮਣ ਜਾ ਰਹੇ, ਅਸੀਂ ਕੋਈ ਸ਼ਹਿਰ ਵੇਖਣ ਨਹੀਂ ਚੱਲੇ। ਸਾਡੀ ਯਾਤਰਾ ਅਨੰਤ ਦੀ ਯਾਤਰਾ ਜਿਹੜੀ ਗੁਰੂ ਸਾਨੂੰ ਕਰਾ ਰਿਹਾ। ਚਰਨ।